ਬੀਜੇਪੀ ਅਤੇ ਆਮ ਆਦਮੀ ਪਾਰਟੀ ਵਾਲਿਆਂ ਦੇ ਪੇਚ ਪੂਰਨ ਤੌਰ ਤੇ ਫਸਦੇ ਹੋਏ ਨਜ਼ਰ ਆ ਰਹੇ ਨੇ ਤੇ ਉੱਥੇ ਹੀ ਵੱਖ-ਵੱਖ ਸਕੀਮਾਂ ਨੂੰ ਲੈ ਕੇ ਜਾਣਕਾਰੀ ਕਈ ਪਿੰਡਾਂ ਦੇ ਵਿੱਚ ਭਾਜਪਾ ਵਾਲਿਆਂ ਦੇ ਵੱਲੋਂ ਦਿੱਤੀ ਜਾਣੀ ਸੀ, ਪਰੰਤੂ ਉੱਥੇ ਹੀ ਸੁਨੀਲ ਜਾਖੜ ਦੀ ਗ੍ਰਿਫਤਾਰੀ ਹੋ ਜਾਂਦੀ ਹੈ ਤੇ ਜਿਸ ਤੋਂ ਬਾਅਦ ਹੁਣ ਇਸ ਗੱਲ ਦੇ ਦੌਰਾਨ ਹੀ ਕਈ ਭਾਜਪਾ ਦੇ ਲੀਡਰ ਭੜਕਦੇ ਹੋਏ ਨਜ਼ਰ ਆ ਰਹੇ ਨੇ ਤੇ ਉੱਥੇ ਹੀ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ ਪਲਟਵਾਰ ਕੀਤਾ ਹੈ ਤੇ ਜਿਸ ਦੇ ਤਹਿਤ ਦੱਸ ਦਈਏ ਕਿ ਪਰਮਜੀਤ ਸਿੰਘ ਬਰਾੜ ਦਾ ਜਿਹੜਾ ਕਿ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਨੇ। ਉਹਨਾਂ ਦਾ ਕਹਿਣਾ ਹੈ ਕਿ ਬਿਨਾਂ ਵਜ੍ਹਾ ਹੀ ਜਿਹੜਾ ਕਿ ਸੁਨੀਲ ਜਾਖੜ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ, ਪਰੰਤੂ ਅਸੀਂ ਬੀਜੇਪੀ ਵਾਲੇ ਦਬਣ ਦਬਾਉਣ ਵਾਲੇ ਨਹੀਂ ਆ ਤੇ ਜਿਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਲਲਕਾਰਿਆ ਜਾਂਦਾ ਹੈ। ਹੋਰ ਕੀ ਕੁਝ ਕਹਿਣਾ ਆ, ਆਓ ਤੁਹਾਨੂੰ ਸੁਣਾਉਂਦੇ।
ਮੈਂ ਸਖਤ ਸ਼ਬਦਾਂ 'ਚ ਨਿੰਦਾ ਕਰਦਾ ਸਾਡੇ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਪ੍ਰਧਾਨ ਸੁਨੀਲ ਜਾਖੜ ਜੀ ਦੀ ਗ੍ਰਿਫਤਾਰੀ ਦਾ। ਅੱਜ ਕਸੂਰ ਕੀ ਸੀ ਜਾਖੜ ਸਾਹਿਬ ਦਾ? ਕੀ ਕਸੂਰ ਸੀ ਸਾਡੇ ਭਾਰਤੀ ਜਨਤਾ ਪਾਰਟੀ ਦੇ ਕੱਲ ਲੀਡਰਾਂ ਦਾ ਜਿਨ੍ਹਾਂ ਨੂੰ ਹਾਊਸ ਅਰੈਸਟ ਕੀਤਾ ਗਿਆ? ਕੀ ਕਸੂਰ ਸੀ ਸਾਡੇ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਦਾ ਜਿਹੜੇ 39 ਜਗ੍ਹਾ ਤੇ ਪੰਜਾਬ ਦੇ ਪਿੰਡਾਂ 'ਚ ਕੈਂਪ ਲਾ ਰਹੇ ਸੀ? ਮੈਂ ਦੱਸਦਾ ਕਸੂਰ ਕੀ ਸੀ ਇਹਨਾਂ ਸਾਰਿਆਂ ਦਾ। ਕਸੂਰ ਸੀ ਕਿ ਇਹ ਪੰਜਾਬ ਦੇ ਗਰੀਬਾਂ ਨੂੰ ਘਰ ਬੈਠੇ ਸਹੂਲਤਾਂ ਦੇ ਰਹੇ ਸੀ, ਪੰਜਾਬ ਦੇ ਲੋੜਵੰਦਾਂ ਨੂੰ ਘਰ ਬੈਠੇ ਪਿੰਡਾਂ 'ਚ ਬੈਠੇ ਸਹੂਲਤਾਂ ਦੇ ਰਹੇ ਸੀ। ਭਾਰਤੀ ਜਨਤਾ ਪਾਰਟੀ ਦੇ ਵਰਕਰ ਜਿਹਦੇ ਕੋਲ ਛੱਤ ਹੈ ਨਹੀਂ, ਉਹਦੇ ਫਾਰਮ ਭਰ ਕੇ ਉਹਨੂੰ ਇੱਕ ਮਕਾਨ ਦੇ ਰਹੇ ਸੀ। ਜਿਹੜੇ ਕਿਸੇ ਦੇ ਘਰ 'ਚ ਕੋਈ ਬਿਮਾਰ ਸੀ, ਠਮਾਰ ਸੀ, ਉਹਨੂੰ ਇਲਾਜ ਲਈ ਆਯੁਸ਼ਮਾਨ ਯੋਜਨਾ ਦਾ 5 ਲੱਖ ਦਾ ਉਹਦਾ ਕਾਰਡ ਬਣਾ ਰਹੇ ਸੀ। ਕਿਸੇ ਕੋਲੇ ਕੋਈ ਟਾਇਲਟ ਹੈ ਨਹੀਂ ਤੇ ਉਹਨੂੰ ਬਾਥਰੂਮ ਦਾ ਫਾਰਮ ਭਰ ਕੇ ਨਵਾਂ ਬਾਥਰੂਮ ਬਣਾ ਕੇ ਦੇਣ ਦੇ ਲਈ ਉਪਰਾਲਾ ਕਰ ਰਹੇ ਸੀ। ਕਿਸੇ ਨੂੰ ਕੋਈ ਪੈਨਸ਼ਨ ਦੀ ਲੋੜ ਸੀ ਤੇ ਉਹਦੀ ਪੈਨਸ਼ਨ ਦੇ ਫਾਰਮ ਭਰ ਰਹੇ ਸੀ। ਮੈਂ ਤੁਹਾਨੂੰ ਦੱਸਦਾ ਇਹ ਘਬਰਾਏ ਕਿਉਂ ਆਮ ਆਦਮੀ ਪਾਰਟੀ ਵਾਲੇ। ਆ ਪਿਛਲੇ ਕੁਝ ਦਿਨ ਪਹਿਲਾਂ ਅਰਵਿੰਦ ਕੇਜਰੀਵਾਲ ਤੇ ਮਨੀਸ਼ ਸਿਸੋਦੀਆ ਨੂੰ ਪੰਜਾਬ ਦੀ ਇੰਟੈਲੀਜੈਂਸ ਵਾਲਿਆਂ ਨੇ ਦੱਸਿਆ ਕਿ ਭਾਰਤੀ ਜਨਤਾ ਪਾਰਟੀ ਨੂੰ ਪੰਜਾਬ ਦੇ ਪਿੰਡਾਂ ਦੇ ਵਿੱਚ ਬੜਾ ਵੱਡਾ ਹੰਗਾਰਾ ਮਿਲ ਰਿਹਾ। ਉਹਨਾਂ ਨੇ ਦੱਸਿਆ ਕਿ ਪਿਛਲੇ 4 ਮਹੀਨਿਆਂ 'ਚ 1,56,000 ਲੋਕ ਸਿੱਧਾ ਮੋਦੀ ਸਾਹਿਬ ਦੀਆਂ ਸਕੀਮਾਂ ਨਾਲ ਜੁੜ ਗਏ ਐ ਤੇ ਉਹਨਾਂ ਨੂੰ ਘਰ ਬੈਠੇ ਹੀ ਸਾਰੀਆਂ ਸਹੂਲਤਾਂ ਮਿਲ ਗਈਆਂ। ਤੇ ਘਬਰਾ ਗਏ ਫਿਰ ਆਪ ਵਾਲੇ ਵੀ ਯਾਰ ਭਾਰਤੀ ਜਨਤਾ ਪਾਰਟੀ ਨੂੰ ਐਡਾ ਵੱਡਾ ਸਮਰਥਨ ਮਿਲ ਰਿਹਾ ਇੰਟੈਲੀਜੈਂਸ ਵਾਲਿਆਂ ਦੇ, ਵੀ ਕਿਸੇ ਤਰੀਕੇ ਰੋਕ ਲਓ, ਵੀ ਇਹ ਜੇ ਰੋਕੇ ਗਏ, ਰੋਕੇ ਗਏ ਨਹੀਂ, ਪੰਜਾਬ ਨੇ ਇੱਕ ਪਾਸੜ ਹੋ ਕੇ ਬੀਜੇਪੀ ਦੇ ਨਾਲ ਤੁਰ ਪੈਣਾ। ਤੇ ਉਹਨਾਂ ਦੀ ਕੋਝੀ ਹਰਕਤ ਵੇਖੋ, ਆਪ ਵਾਲਿਆਂ ਦੀ ਛੋਟੀ ਸੋਚ ਵੇਖੋ, ਉਹਨਾਂ ਨੇ ਪਰਚੇ ਦੇਣੇ ਸ਼ੁਰੂ ਕਰਤੇ ਬੀਜੇਪੀ ਦੇ ਲੀਡਰਾਂ ਤੇ। ਉਹਨਾਂ ਨੇ ਕੈਂਪ ਬੰਦ ਕਰਾਤੇ ਕਿ ਕਿਸੇ ਪੰਜਾਬੀ ਨੂੰ ਕੋਈ ਸਹੂਲਤ ਨਾ ਮਿਲ ਜੇ।
ਅਰਵਿੰਦ ਕੇਜਰੀਵਾਲ ਜੀ, ਕੰਨ ਖੋਲ ਕੇ ਸੁਣ ਲਓ, ਨਾ ਅਸੀਂ ਕਿਸੇ ਪਰਚਿਆਂ ਤੋਂ ਡਰਦੇ ਹਾਂ, ਨਾ ਅਸੀਂ ਕਿਸੇ ਜੇਲ੍ਹਾਂ ਤੋਂ ਡਰਦੇ ਹਾਂ। ਮੋਦੀ ਸਾਹਿਬ ਦਾ ਸੁਪਨਾ ਹੈ ਕਿ ਘਰ ਬੈਠੇ ਹਰੇਕ ਹਿੰਦੁਸਤਾਨੀ ਨੂੰ, ਹਰੇਕ ਪੰਜਾਬੀ ਨੂੰ ਕੇਂਦਰ ਦੀਆਂ ਸਕੀਮਾਂ ਦਾ ਲਾਭ ਮਿਲੇ, ਤੇ ਜੋ ਮਰਜ਼ੀ ਕਰ ਲਓ, ਅਸੀਂ ਹਰੇਕ ਉਸ ਬੰਦੇ ਨੂੰ ਜਿਹਨੂੰ ਕਿਸੇ ਸਕੀਮ ਦੀ ਲੋੜ ਹੈ ਉਹਦੇ ਤੱਕ ਇਹ ਸਕੀਮਾਂ ਪਹੁੰਚਾਵਾਂਗੇ। ਨਾ ਅਸੀਂ ਤੁਹਾਡੇ ਪਰਚਿਆਂ ਤੋਂ ਡਰੀਏ, ਨਾ ਕਿਸੇ ਜੇਲ੍ਹਾਂ ਤੋਂ ਡਰੀਏ।